ਸ਼ੁਕਰ ਹੈ, ਸ਼ੁਕਰ ਹੈ, ਉਹ ਸ਼ੁਕਰ ਹੈ, ਬੁਝ ਗਈ, ਬੁਝ ਗਈ।
ਅਸਮਾਨੀ ਉੱਠਦੀਆਂ ਹੋਈਆਂ ਇਹ ਅੱਗ ਦੀਆਂ ਲਪਟਾਂ ਅਤੇ ਧੂਏ ਦਾ ਗੁਬਾਰ ਕਿਸੇ ਵੱਡੇ ਹਾਦਸੇ ਦੀਆਂ ਤਸਵੀਰਾਂ ਨੂੰ ਬਿਆਨ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਹ ਧਮਾਕੇ ਦੀ ਗੂੰਜ ਜੋ ਤੁਸੀਂ ਵੀ ਸੁਣ ਰਹੇ ਹੋਵੋਗੇ, ਇਹ ਇਸ restaurant ਵਿੱਚ ਫਟੇ cylinder ਦੀ ਹੈ। ਇਹ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਇਸ ਅੱਗ ਨੇ ਹੋਰ ਵੀ ਦੁਕਾਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਇਸ ਅੱਗ ਦੇ ਚੱਲਦਿਆਂ restaurant ਦੇ ਵਿੱਚ cylinder ਦੇ ਵਿੱਚ ਧਮਾਕਾ ਹੋਇਆ ਤੇ ਜਿਸ ਦੀ ਗੂੰਜ ਦੂਰ ਤੱਕ ਸੁਣਾਈ ਦਿੱਤੀ ਤੇ ਇਸ ਅੱਗ ਦੇ ਚੱਲਦਿਆਂ ਉੱਥੇ ਮੌਜੂਦ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਜੀ ਹਾਂ, ਇਹ ਤਸਵੀਰਾਂ ਪੰਜਾਬ ਦੇ ਜ਼ਿਲ੍ਹਾ bathinda ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ bathinda ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਆਦੇਸ਼ ਯੂਨੀਵਰਸਿਟੀ ਦੇ ਸਾਹਮਣੇ ਇੱਕ restaurant ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ ਹੈ। ਉਧਰ ਇਸ ਅਗਜਨੀ ਦੀ ਘਟਨਾ ਦੇ ਪਤਾ ਲੱਗਦਿਆਂ ਹੀ bathinda ਤੋਂ ਇਲਾਵਾ ਰਾਮਪੁਰਾ ਫੂਲ, ਭੁੱਚੋ ਮੰਡੀ ਅਤੇ bathinda ਥਰਮਲ ਪਲਾਂਟ ਤੋਂ fire ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ ਤੇ ਜਿਨ੍ਹਾਂ ਦੇ ਵੱਲੋਂ ਕਰੀਬ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ restaurant ਦੇ ਵਿੱਚ ਲੱਗੀ ਇਸ ਭਿਆਨਕ ਅੱਗ ਦੇ ਉੱਪਰ ਕਾਬੂ ਪਾਇਆ ਗਿਆ।
ਸਾਨੂੰ ਸਵੇਰ ਸੱਤ ਵੱਜ ਕੇ ਪੰਜਾਹ ਮਿੰਟ ਤੇ ਕਾਲ ਆਈ ਕਿ ਆਦੇਸ਼ ਹਸਪਤਾਲ ਦੇ ਸਾਹਮਣੇ ਭੁੱਚੋ ਮੰਡੀ ਇੱਕ ਮਹਿਫਿਲਿਓ restaurant ਹੈ, ਉਹਦੇ ਵਿੱਚ ਅੱਗ ਲੱਗੀ ਹੈ।
ਹੂੰ ਹੂੰ
ਅਸੀਂ ਕਾਲ ਸੁਣਦੇ ਹੀ ਤੁਰੰਤ ਆਪਣਾ fire ਟੈਂਡਰ ਉੱਥੇ ਪਹੁੰਚਦਾ ਕੀਤਾ। ਜਦੋਂ ਅਸੀਂ ਜਾ ਕੇ ਦੇਖਿਆ, ਅੱਗ ਬਹੁਤ ਜ਼ਿਆਦਾ ਸੀ, ਜਿਹਦੇ ਵਿੱਚ ਐਲ ਪੀ ਜੀ ਦੇ ਵੱਡੇ cylinder ਵੀ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ cylinder ਫਟ ਵੀ ਗਿਆ।
ਹੂੰ ਕਿੰਨੇ ਕੁ ਦੁਕਾਨਾਂ ਨੂੰ ਨ- ਨੁਕਸਾਨ ਹੋਇਆ?
ਬਾਕੀ ਨਾਲ ਲੱਗਦੀਆਂ ਦੁਕਾਨਾਂ ਸੀ, ਉਹਨਾਂ ਉਹਨਾਂ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਉਹਨਾਂ ਦੇ ਜ- ਜਿਹੜੇ ਬਾਹਰ ਆਪਣੇ ਬੋਰਡ ਵਗੈਰਾ ਲੱਗੇ ਸੀ, ਉਹੀ ਜਲੇ ਹੈਗੇ। ਅਸੀਂ ਮੌਕੇ ਤੇ ਜਾ ਕੇ ਉਹਨਾਂ ਦੁਕਾਨਾਂ ਨੂੰ ਵੀ ਮਤਲਬ ਕੰਟਰੋਲ ਕਰ ਲਿਆ।
ਟੋਟਲ ਕਿੰਨੀਆਂ ਦੁਕਾਨਾਂ ਤੇ ਅੱਗ ਲੱਗੀ ਹੈ?
ਅਹ ਇੱਕ ਦੁਕਾਨ ਹੀ ਸੀ ਮੇਨ ਤਾਂ, ਜਿਹੜੀਆਂ ਨਾਲ ਲੱਗਦੀਆਂ ਦੁਕਾਨਾਂ ਸੀ ਉਹਨਾਂ ਦਾ ਥੋੜਾ ਬਹੁਤਾ ਨੁਕਸਾਨ ਹੋਇਆ, ਕੋਈ ਜ਼ਿਆਦਾ ਨਹੀਂ ਹੋਇਆ ਗਾ।
ਤੇ ਜਿਹੜੀ ਮੇਨ ਦੁਕਾਨ ਆ, ਉਹਦਾ ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕੁਛ ਨੁਕਸਾਨ ਹੋ ਗਿਆ?
ਉਹਦਾ ਲਗਭਗ restaurant ਦੇ ਵਿੱਚ ਉਹਨਾਂ ਦੇ ਫਰਨੀਚਰ ਵਗੈਰਾ ਸੀਗਾ, ਉਹ ਜਲ ਗਿਆ। ਕੋਈ ਹੋਰ ਸਮਾਨ ਸੀ ਉਹਨਾਂ ਦਾ ਵਿੱਚ, ਉਹ ਜਲ ਗਿਆ।
ਅਹ ਕਿੰਨਾ ਕੁ ਨੁਕਸਾਨ ਹੋ ਗਿਆ?
ਅਹ ਨੁਕਸਾਨ ਦਾ ਅੰਦਾਜ਼ਾ ਤਾਂ ਮਾਲਕਾਂ ਦੇ ਮੁਤਾਬਕ ਹੀ ਦੱਸਿਆ ਜਾਊਗਾ ਕਿੰਨਾ ਕੁ ਨੁਕਸਾਨ ਉਹਨਾਂ ਦਾ।
ਅੱਗ ਕਿਵੇਂ ਲੱਗੀ, ਕੁਛ ਪਤਾ ਲੱਗਿਆ?
ਅੱਗ ਲੱਗਣ ਦਾ ਪਤਾ ਨਹੀਂ ਲੱਗਿਆ ਜੀ ਕੀ ਕਾਰਨ ਹੈ।
ਅਹ ਕਿਹਦੇ ਨਾਂ ਤੇ ਸੀ ਦੁਕਾਨ ਜਾਂ ਕੌਣ ਸੀਗੇ ਓਨਰ, ਕੋਈ ਪਤਾ ਕੁਛ?
ਉਹਨਾਂ ਦਾ ਨਾਮ ਸਾਡਾ ਐਡਰੈਸ ਨੋਟ ਕੀਤਾ ਹੈ ਜੀ, ਉਹਦੇ ਤੇ ਰੋਜ਼ ਨਾਮ ਤੋਂ ਪਤਾ ਲੱਗਿਆ।
ਹੂੰ।
ਫਿਲਹਾਲ ਇਸ restaurant ਦੇ ਵਿੱਚ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਇਸ ਅੱਗ ਲੱਗਣ ਦੀ ਘਟਨਾ ਦੇ ਚੱਲਦਿਆਂ restaurant ਦੇ ਨਾਲ ਲੱਗਦੀਆਂ ਦੁਕਾਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ, ਪਰ ਸਮਾਂ ਰਹਿੰਦਿਆਂ fire ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਤੇ ਵੱਡੀ ਘਟਨਾ ਵਾਪਰਨ ਤੋਂ ਰੋਕੀ ਗਈ। Jagbani ਟੀਵੀ ਦੇ ਲਈ bathinda ਤੋਂ ਵੀਕੇ ਬਹਿਲ ਦੀ ਰਿਪੋਰਟ।